ਕਮਾਲ ਦੀ ਗੱਲ ਹੈ ਨਾ? ਇਨਸਾਨ ਨੂੰ ਖੁਸ਼ ਰਹਿਣ ਲਈ ਕੁਦਰਤ ਨੇ ਚਾਰ ਹਾਰਮੋਨਸ ਦਿੱਤੇ ਹਨ: Dopamine, Sarotonin, Oxytcion ਅਤੇ Endorphins. ਸਟ੍ਰੈਸ ਟੈਨਸ਼ਨ ਦੇ ਲਈ ਸਿਰਫ ਇੱਕ ਹਾਰਮੋਨ ਜ਼ਿੰਮੇਵਾਰ ਹੈ, Corotisol. ਸਾਡੇ ਅੱਜ ਦੇ ਲਾਈਫ ਸਟਾਈਲ ਦੀ ਵਜ੍ਹਾ ਕਰਕੇ ਇੱਕ ਹਾਰਮੋਨ ਚਾਰ ਹਾਰਮੋਨ ਨੂੰ ਦਬਾ ਕੇ ਰੱਖਦਾ ਹੈ। ਹੈ ਨਾ ਕਮਾਲ ਦੀ ਗੱਲ? ਚਲੋ ਸਮਝਦੇ ਹਾਂ ਕਿ ਖੁਸ਼ੀ ਦੇਣ ਵਾਲੇ ਇਹ ਚਾਰ ਹਾਰਮੋਨਸ ਕਿਵੇਂ ਵਧਾਏ ਜਾ ਸਕਦੇ ਹਨ ਤਾਂ ਕਿ ਜ਼ਿੰਦਗੀ ਨੂੰ ਖੁਸ਼ ਰੱਖਿਆ ਜਾ ਸਕੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Dopamine ਦੀ। Dopamine ਵਧਾਉਣ ਦੇ ਲਈ ਆਪਣੇ ਕੰਮ ਖੁਦ ਕਰਨ ਦੀ ਆਦਤ ਪਾਓ। ਆਪਣੀ ਜ਼ਿੰਦਗੀ ਵਿੱਚ ਛੋਟੇ-ਛੋਟੇ ਮਕਸਦ ਬਣਾਓ ਜੋ ਛੇਤੀ ਪੂਰੇ ਕੀਤੇ ਜਾ ਸਕਣ। ਜਦੋਂ ਤੁਹਾਡਾ ਮਿੱਥਿਆ ਹੋਇਆ ਕੰਮ ਪੂਰਾ ਹੋਵੇਗਾ ਤਾਂ ਤੁਹਾਡੇ ਅੰਦਰ Dopamine ਦੀ ਮਾਤਰਾ ਵਧੇਗੀ, ਜੋ ਤੁਹਾਨੂੰ ਖੁਸ਼ੀ ਦਾ ਅਹਿਸਾਸ ਕਰਵਾਏਗੀ। ਦੂਸਰਾ ਹੁੰਦਾ ਹੈ Sarotonin. ਜਦੋਂ ਅਸੀਂ ਬਾਹਰ ਸੂਰਜ ਦੀ ਰੋਸ਼ਨੀ ਵਿੱਚ ਘੁੰਮਦੇ ਹਾਂ, ਇੱਕ ਵਧੀਆ ਬੈਲੈਂਸ ਵਾਲੀ ਡਾਈਟ ਲੈਂਦੇ ਹਾਂ ਜੋ ਸਾਡੇ ਪੇਟ ਨੂੰ ਆਰਾਮ ਦਿੰਦੀ ਹੈ, ਕੋਈ ਕਸਰਤ ਕਰਦੇ ਹਾਂ ਜਾਂ ਯੋਗਾ ਕਰਦੇ ਹਾਂ, ਤਾਂ ਇਸ ਹਾਰਮੋਨ ਦੇ ਵਿੱਚ ਵਾਧਾ ਹੁੰਦਾ ਹੈ। ਤੀਸਰਾ ਹੁੰਦਾ ਹੈ Oxytcion. ਇਹ ਹਾਰਮੋਨ ਵੱਧਦਾ ਹੈ ਪਿਆਰ ਨਾਲ, ਦੁਲਾਰ ਨਾਲ, ਇੱਕ ਦੂਸਰੇ ਨੂੰ ਟੱਚ ਕਰਨ ਨਾਲ, ਗਲੇ ਮਿਲਣ ਨਾਲ। ਜਿਵੇਂ ਅਸੀਂ ਕਿਸੇ ਛੋਟੇ ਬੱਚੇ ਨੂੰ ਗੋਦ ਵਿੱਚ ਲੈ ਕੇ ਲਾਡ ਪਿਆਰ ਕਰਦੇ ਹਾਂ। ਜਦੋਂ ਦੂਸਰਾ ਕੋਈ ਵਿਅਕਤੀ ਤੁਹਾਨੂੰ ਮਸਾਜ ਕਰਨ ਦੇ ਲਈ ਟੱਚ ਕਰਦਾ ਹੈ ਤਾਂ ਇਹ ਹਾਰਮੋਨ ਦੇ ਵਿੱਚ ਵਾਧਾ ਕਰਦਾ ਹੈ। ਚੌਥਾ ਹੈ ਐਂਡੋਰਫਿਨ। ਇਹ ਵਾਧਾ ਹੈ ਹਲਕੀ ਫੁਲਕੀ ਕਸਰਤ ਕਰਨ ਦੇ ਨਾਲ ਜਾਂ ਕੁਝ ਇਹੋ ਜਿਹੇ ਕੰਮ ਕਰਨ ਨਾਲ ਜੋ ਰਿਲੈਕਸ ਕਰਨ ਵਾਲੇ ਹੋਣ, ਜਿਵੇਂ ਸੰਗੀਤ ਸੁਣਨਾ, ਪੇਂਟਿੰਗ ਕਰਨਾ, ਕਢਾਈ ਸਿਲਾਈ ਕਰਨਾ, ਜਾਂ ਫਿਰ ਜਦੋਂ ਤੁਸੀਂ ਪੂਰੀ ਤਰ੍ਹਾਂ ਖੁੱਲ੍ਹ ਕੇ ਹੱਸਦੇ ਹੋ। ਇਹਨਾਂ ਸਭ ਗੱਲਾਂ ਦੇ ਨਾਲ ਇਹ HappyHarmons ਵੱਧਦੇ ਹਨ। ਰਹੀ ਗੱਲ Corotisol ਦੀ, ਜਦੋਂ ਸਾਡੇ ਸਰੀਰ ਤੇ ਤਣਾਅ ਵੱਧਦਾ ਹੈ ਤਾਂ ਦਿਮਾਗ ਸਿਗਨਲ ਕਰਦਾ ਹੈ ਕਿ Corotisol ਹਾਰਮੋਨਸ ਨੂੰ ਵਧਾਓ, ਤੇ ਜਦੋਂ ਇਹ ਹਾਰਮੋਨ ਵੱਧਦਾ ਹੈ ਤਾਂ ਸਾਡੇ ਬਲੱਡ ਦੇ ਵਿੱਚ ਸ਼ੂਗਰ ਵੀ ਵਧਾਉਂਦਾ ਹੈ ਤਾਂ ਕਿ ਅਸੀਂ ਸਟ੍ਰੈਸ ਦੇ ਨਾਲ ਲੜ ਸਕੀਏ। ਹਰ ਵਕਤ ਤਣਾਅ 'ਚ ਰਹਿਣਾ ਜਾਂ ਬੇਲੋੜਾ ਤਣਾਅ ਸਾਨੂੰ ਹੋਰ ਵੀ ਬਥੇਰੀਆਂ ਬਿਮਾਰੀਆਂ ਦਿੰਦਾ ਹੈ, ਜਿਵੇਂ ਕਿ ਬਲੱਡ ਪ੍ਰੈਸ਼ਰ, ਸ਼ੂਗਰ, ਸਿਰ ਦਰਦ, ਹਾਈਪਰਟੈਂਸ਼ਨ, ਵਜ਼ਨ ਦਾ ਵਧਣਾ, ਦਿਲ ਦੀਆਂ ਬਿਮਾਰੀਆਂ ਅਤੇ ਹੋਰ ਬਹੁਤ ਕੁਝ। ਜੇਕਰ ਇਹ ਹਾਰਮੋਨਸ ਲੰਬੇ ਸਮੇਂ ਤੱਕ ਰਹਿੰਦਾ ਹੈ ਤਾਂ ਤੁਹਾਡੇ ਅੰਦਰ ਨਕਾਰਾਤਮਕਤਾ ਵੀ ਪੈਦਾ ਕਰਦਾ ਹੈ। ਤੁਹਾਨੂੰ ਬਹੁਤ ਮਾੜੇ ਵਿਚਾਰ ਆਉਣ ਲੱਗ ਜਾਂਦੇ ਹਨ, ਜਿਵੇਂ ਕਿ ਮੈਂ ਕਿਸੇ ਕੰਮ ਦਾ ਨਹੀਂ, ਮੈਨੂੰ ਮਰ ਜਾਣਾ ਚਾਹੀਦਾ ਹੈ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਜਾਂ ਬੇਮਤਲਬ ਤੁਹਾਨੂੰ ਹਰ ਵਕਤ ਸਰੀਰ ਵਿੱਚ ਕੋਈ ਨਾ ਕੋਈ ਤਕਲੀਫ ਮਹਿਸੂਸ ਹੁੰਦੀ ਰਹੇਗੀ। ਹਰ ਵਕਤ ਬੇਲੋੜੀ ਟੈਨਸ਼ਨ ਵਿੱਚ ਰਹਿ ਕੇ ਜ਼ਿੰਦਗੀ ਬਰਬਾਦ ਕਰਨੀ ਹੈ ਜਾਂ ਫਿਰ ਖੁਸ਼ ਰਹਿਣ ਵਾਲੇ ਹਾਰਮੋਨਸ ਵਧਾ ਕੇ ਜ਼ਿੰਦਗੀ ਦੇ ਹਰ ਇੱਕ ਪਲ ਨੂੰ ਇੰਜੋਏ ਕਰਨਾ ਹੈ, ਇਹ ਫੈਸਲਾ ਤਾਂ ਹੁਣ ਤੁਸੀਂ ਆਪ ਹੀ ਕਰਨਾ ਹੈ।